ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਜਿੰਨਾ ਅਸੀਂ ਗੁਰਬਾਣੀ ਨਾਲ ਜੁੜਾਂਗੇ, ਜਿੰਨਾ ਅਸੀਂ ਇਹਦਾ ਮੰਤਵ ਸਮਝਾਂਗੇ, ਉਨਾ ਹੀ ਅਸੀਂ ਅੱਗੇ ਵਧਾਂਗੇ। ਸਾਨੂੰ ਉਨਾ ਹੀ ਗੁਰਬਾਣੀ ਜ਼ਿਆਦਾ ਮੋਟੀਵੇਟ ਕਰਦੀ ਹੈ, ਜਿੱਦਾਂ ਜਿੱਦਾਂ ਅਸੀਂ ਇਸ ਤੋਂ ਕੁਛ ਸਿੱਖਦੇ ਹਾਂ। ਜਿੰਨਾ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ, ਸਿੱਖਾਂਗੇ, ਕੁਛ ਨਾ ਕੁਛ ਸਾਨੂੰ ਕਿਤੇ ਨਾ ਕਿਤੇ ਮੋਟੀਵੇਸ਼ਨ ਮਿਲਦੀ ਜ਼ਰੂਰ ਹੈ। ਤਾਂ ਗੁਰਬਾਣੀ ਤੋਂ ਬਿਨਾਂ ਵੱਧ ਕੇ ਕੋਈ ਮੋਟੀਵੇਟ ਹੋਰ ਚੀਜ਼ ਹੋ ਨਹੀਂ ਸਕਦੀ। ਸੋ ਇਹਨਾਂ ਚੀਜ਼ਾਂ ਤੋਂ ਅਸੀਂ ਕੁਛ ਨਾ ਕੁਛ ਤਾਂ ਸਿੱਖੀਏ। ਪਰ ਅੱਜ ਗੱਲ ਕਰਦੇ ਹਾਂ ਜੀ ਜੋ ਵੱਡੇ ਮੰਤਵ ਦੀ ਇਹ ਹੈ ਕਿ ਜਿਹੜੇ ਸਾਡੇ ਵੀਰ ਭਰਾ ਫੋਰਨ ਕੰਟਰੀਜ਼ 'ਚ ਚਲੇ ਗਏ ਨੇ, ਉਹਨਾਂ ਲਈ ਇੱਕ ਲਾਈਨ ਲਿਖੀ ਸੀਗੀ ਮੈਂ ਕਿ ਜਿੱਧਰ ਲੈ ਗਏ ਉੱਧਰ ਚਲ ਗਏ, ਜਾਣ ਵਾਲੇ ਸੀ ਰਾਹੀ, ਜਾਂਦੇ ਜਾਂਦੇ ਯਾਦਾਂ ਦੇ ਗਏ, ਯਾਦ ਬੜੀ ਸੀ ਆਈ। ਮੈਂ ਇਹ ਉਹਨਾਂ ਲਈ ਲਿਖਿਆ ਹੈ ਜਿਹੜੇ ਯਾਰ ਸਾਡੇ ਨਾਲ ਰਹੇ, ਸਾਡੇ ਨਾਲ ਰਹੇ, ਰਹਿ ਕੇ ਉਹ ਸਾਡੇ ਨਾਲ ਪੜ੍ਹੇ ਵੀ, ਖੇਡੇ ਵੀ, ਪਰ ਜਾਂਦੇ ਜਾਂਦੇ ਅਜਿਹੀਆਂ ਯਾਦਾਂ ਦੇ ਗਏ ਜੋ ਸਾਡੀਆਂ ਹਸਮੁਖ ਯਾਦਾਂ ਜਾਂ ਅਸੀਂ ਕੁਛ ਇਕੱਠਿਆਂ ਨੇ ਕੀਤਾ। ਸੋ ਮੋਟੀਵੇਟ ਹੋਣ ਲਈ ਸਾਨੂੰ ਉਹਨਾਂ ਤੋਂ ਵੀ ਕੁਛ ਸਿੱਖਣਾ ਪਏਗਾ, ਪਰ ਗੁਰਬਾਣੀ ਕਿਤੇ ਨਾ ਕਿਤੇ ਸਾਨੂੰ ਮੋਟੀਵੇਟ ਜ਼ਰੂਰ ਕਰਦੀ ਹੈ। ਉਹ ਇਹ ਗੱਲਾਂ ਨੇ ਕਿ ਜਿੱਦਾਂ ਅਸੀਂ ਕੋਈ ਕਿਰਤ ਕਰਮ ਕਰਨਾ ਹੈ, ਸਾਡੇ ਯਾਰ ਦੋਸਤ ਵੈਲੀ ਮਿੱਤਰ ਸਭ ਬਾਹਰ ਚਲੇ ਗਏ ਨੇ, ਉਹਨਾਂ ਤੋਂ ਕੁਛ ਨਾ ਕੁਛ ਇੰਸਪੀਰੇਸ਼ਨ ਮਿਲਦੀ ਹੈ, ਉਹਨਾਂ ਤੋਂ ਵੀ ਮਿਲਦੀ ਹੈ, ਕਿਉਂਕਿ ਅਸੀਂ ਜੇ ਗੁਰਬਾਣੀ ਦੀ ਗੱਲ ਕਰੀਏ, ਉਹ ਵੀ ਗੁਰਬਾਣੀ ਦਾ ਇੱਕ ਆਧਾਰ ਹੀ ਬਣ ਜਾਂਦਾ ਹੈ ਕਿ ਜਿਹੜੇ ਬਾਹਰ ਗਏ ਨੇ, ਫੋਰਨ ਕੰਟਰੀਜ਼ 'ਚ ਗਏ ਨੇ, ਉਹ ਕੁਛ ਕਰਨ ਲਈ ਗਏ ਨੇ। ਸੋ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਦੋ ਤਰ੍ਹਾਂ ਦੀ ਕਿਰਤ ਆਉਂਦੀ ਹੈ। ਇੱਕ ਆਉਂਦੀ ਹੈ ਕਿ ਅਸੀਂ ਹੱਥੀਂ ਮਿਹਨਤ ਕਰਨੀ, ਸਾਰੀ ਜ਼ਿੰਦਗੀ ਆਪਣੀ ਮਿਹਨਤ ਕਰਕੇ ਜ਼ਿੰਦਗੀ 'ਚ ਕਮਾਈ ਕਰਨੀ, ਉਹ ਵੀ ਮਿਹਨਤ ਹੈ ਇੱਕ, ਉਸ ਨੂੰ ਵੀ ਕਿਰਤ ਕਿਹਾ ਜਾਂਦਾ। ਇੱਕ ਕਿਰਤ ਆਉਂਦੀ ਹੈ ਜਿਹੜੀ ਗੁਰਬਾਣੀ ਦੇ ਨਾਲ ਗੁਰੂ ਸਾਹਿਬ ਦੀ ਬੰਦਗੀ ਕਰਨੀ, ਗੁਰਬਾਣੀ ਦਾ ਨਾਲ ਜੁੜਨਾ, ਗੁਰਬਾਣੀ ਤੋਂ ਇੰਸਪੀਰੇਸ਼ਨ ਲੈਣੀ, ਗੁਰਬਾਣੀ ਤੋਂ ਕੁਛ ਸਿੱਖਣਾ ਨਵਾਂ। ਇਹ ਦੋਵੇਂ ਤਰ੍ਹਾਂ ਦੀ ਕਿਰਤ ਬਹੁਤ ਜ਼ਿੰਦਗੀ 'ਚ ਜ਼ਰੂਰੀ ਹੈ। ਸੋ ਮੋਟੀਵੇਟ ਹੋਣ ਲਈ ਪਹਿਲੀ ਗੱਲ ਤਾਂ ਗੁਰਬਾਣੀ ਦੀ ਲੋੜ ਹੈ ਅਤੇ ਦੂਸਰੀ ਗੱਲ ਇਹ ਹੈ ਕਿ ਜਿਹੜੀ ਵੀ ਅਸੀਂ ਕਿਰਤ ਕਰੀਏ, ਉਸ ਦੇ ਵਿੱਚ ਕੁਛ ਨਾ ਕੁਛ, ਕੁਛ ਨਾ ਕੁਛ ਨਵਾਂ ਸਿੱਖਣ ਦੀ, ਨਵਾਂ ਲੈ ਕੇ ਆਉਣ ਦੀ, ਨਵੀਂ ਤਰੀਕ ਤਕਨੀਕ ਨੂੰ ਅਜ਼ਮਾਉਣ ਦੀ ਇੱਕ ਸਮਰੱਥਾ ਰੱਖੋ, ਤਾਂ ਕਿ ਜ਼ਿੰਦਗੀ ਸਾਡੀ ਕਿਤੇ ਨਾ ਕਿਤੇ ਸਾਨੂੰ ਮੋਟੀਵੇਟ ਕਰਦੀ ਜਾਵੇ, ਅਸੀਂ ਅੱਗੇ ਵੱਧਦੇ ਜਾਈਏ। ਸੋ ਇੰਨੀ ਕੁ ਗੱਲ ਅੱਜ ਕਹਿੰਦਿਆਂ ਹੋਇਆਂ ਖਿਮਾ ਦਾ ਜਾਚਕ ਹਾਂ, ਕਿਉਂਕਿ ਕੋਈ ਵੀ ਗਲਤੀ ਹੋ ਸਕੇ ਤਾਂ ਮਾਫ ਕਰਨਾ। ਤੁਹਾਡੇ ਰੂਬਰੂ ਹੁੰਦਾ ਹੀ ਰਹਿੰਦਾ ਵਾਂ, ਤੁਹਾਡਾ ਆਪਣਾ ਅਜ਼ੀਜ਼ ਦੋਸਤ ਬੂਟਾ ਸਿੰਘ। ਧੰਨਵਾਦ ਜੀ।